ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਐਸਕੇਐਮ ਦੇ ਦਿੱਤੀ ਗੱਲਬਾਤ ਦਾ ਸੱਦਾ। ਇਸ ਦੇ ਨਾਲ ਖਨੌਰੀ ਬਾਰਡਰ ਤੇ ਜਨਵਰੀ ਭਾਰਤ ਦੇ ਕਿਸਾਨਾਂ ਦੇ ਮਸਲਿਆਂ ਨੂੰ ਸੰਘਰਸ਼ਾਂ ਸੰਬੰਧਿਤ ਮੋਗਾ ਵਿਖੇ ਹੋਈ ਸੰਯੁਕਤ ਕਿਸਾਨ ਮੋਰਚੇ ਦੀ ਮਹਾਪੰਚਾਇਤ ਵੱਲੋਂ ਪਾਸ ਕੀਤੇ ਮਤੇ ਸੰਬੰਧੀ ਪੰਦਰਾਂ ਜਨਵਰੀ ਨੂੰ ਸਵੇਰੇ ਗਿਆਰਾਂ ਵਜੇ ਬੁਲਾਈ ਗਈ ਹੈ। ਇਸ ਦੇ ਨਾਲ ਹੀ ਅਪੀਲ ਕਰਕੇ ਕਿਹਾ ਗਿਆ ਹੈ, ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਛੇ ਮੈਂਬਰ ਕਮੇਟੀ ਵੱਲੋਂ ਖਨੌਰੀ ਬਾਰਡਰ ਤੇ ਪਹੁੰਚਣ ਦੇ ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੇ ਏਕਤਾ ਦਾ ਸੱਦਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਛੇ ਮੈਂਬਰ ਕਮੇਟੀ ਖਨੌਰੀ ਅਤੇ ਪਹੁੰਚਣ ਦੀ ਆਗਿਆ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਹੈ ਕਿ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ੍ਹ ਮਿਤੀ ਨੌ ਨੂੰ ਉਹਨਾਂ ਨੇ ਮੋਗੇ ਪਹੁੰਚਣ ਦੀ ਕਿਰਪਾਲਤਾ ਦਿੱਤੀ ਹੈ। ਧੰਨਵਾਦ।
ਨਹੀਂ, ਹੁਣ ਜਿਹੜੇ ਸਾਡੇ ਦੋ ਚੈਨਲ ਆ ਨਾ ਚੱਲ ਗਏ, ਇੱਕ ਚੈਨਲ ਹੋਰ ਚੱਲ ਗਿਆ ਸਾਡਾ, ਕੰਪਲੀਟ ਹੋ ਗਿਆ।
ਹੋ ਗਿਆ।
ਹੋ ਗਿਆ ਹੈਗਾ ਵੀ। ਤੇ ਉਹ ਹੁਣ ਇਕੱਠੇ ਹੁਣ ਡਾਲਰ ਬਣ ਜਾਣ ਕਰਨਗੇ ਨਾ ਇਕੱਠੇ, ਇੱਕੋ ਥਾਂ ਤੇ।
ਕਈਆਂ ਦਾ ਨਾ ਮਹੀਨੇ ਦਾ।